100 बार चमन महका, 100 बार बहार आई, लेकिन महफिल में रौनक तब आई जब जय भीम की आवाज़ आई। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਦੇ ਕਾਰਿਆਲੇ ਕੇਂਦਰੀ ਹਲਕੇ ਵਿੱਚ ਲਾਹੌਰੀ ਗੇਟ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ, 134ਵਾਂ ਜਨਮ ਦਿਨ ਮਨਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਵੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ, ਮੈਂ ਇਹ ਨਹੀਂ ਕਹਾਂਗਾ ਦਲਿਤ ਭਾਈਚਾਰੇ ਦੇ ਲੋਕ ਇਕੱਠੇ ਹੋਏ ਨੇ, ਸਾਰੇ ਹੀ ਅਸੀਂ ਭਾਈਚਾਰਾ ਸਾਡਾ ਟੋਟਲ, ਕੋਈ ਫਰਕ ਨਹੀਂ। ਬਾਬਾ ਸਾਹਿਬ ਦਾ ਇਹੋ ਹੀ ਸੁਪਨਾ ਸੀ ਵੀ ਜਾਤ ਪਾਤ ਨੂੰ ਖਤਮ ਕਰਨਾ, ਊਚ ਨੀਚ ਨੂੰ ਖਤਮ ਕਰਨਾ ਔਰ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਸਾਨੂੰ ਆਪਣੀ ਜਾਨ ਵੀ ਦੇਣੀ ਪਏਗੀ ਤੇ ਅਸੀਂ ਆਪਣੀ ਜਾਨ ਵੀ ਦੇਵਾਂਗੇ। ਪਰ ਅਫਸੋਸ ਦੀ ਗੱਲ ਹੈ, ਕਾਂਗਰਸ ਨੇ 75 ਸਾਲਾਂ ਦੇ ਵਿੱਚ ਦਲਿਤਾਂ ਲਈ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਜਦੋਂ ਬਾਬਾ ਸਾਹਿਬ ਜੀ ਦੀ ਡੈਥ ਹੋਈ, ਜਦੋਂ ਉਹ ਦੁਨੀਆ ਛੱਡ ਕੇ ਗਏ, ਉਹਨਾਂ ਨੂੰ 2 ਗਜ਼ ਜ਼ਮੀਨ ਤੱਕ ਨਹੀਂ ਦੇ ਸਕੇ। ਬੜੀ ਸ਼ਰਮ ਦੀ ਗੱਲ ਹੈ। ਪਰ ਜਦੋਂ ਦੇ ਨਰਿੰਦਰ ਭਾਈ ਮੋਦੀ ਆਏ, ਸਾਡੇ ਪ੍ਰਧਾਨ ਸੇਵਕ, ਉਹਨਾਂ ਨੇ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ ਦਲਿਤਾਂ ਦਾ ਸਤਰ ਉੱਚਾ ਕੀਤਾ। ਜਿਨ੍ਹਾਂ ਘਰਾਂ ਦੇ ਵਿੱਚ ਕਦੀ ਦਲਿਤ ਬਾਹਰ ਜੰਗਲ ਵਿੱਚ ਜਾਣਾ ਪੈਂਦਾ ਸੀਗਾ ਜਿਨ੍ਹਾਂ ਨੂੰ ਲੈਟਰਿੰਗ ਕਰਨ ਵਾਸਤੇ, ਉਹਨਾਂ ਦੇ ਘਰਾਂ ਦੇ ਵਿੱਚ ਫਲੈਸ਼ਾਂ ਬਣਵਾਈਆਂ, ਲੈਟਰਿੰਗ ਬਣਵਾਏ, ਉਹਨਾਂ ਦੇ ਘਰਾਂ ਵਿੱਚ ਬੱਤੀ ਬਿਜਲੀ ਪਹੁੰਚਾਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਰਿੰਦਰ ਭਾਈ ਮੋਦੀ ਜੀ ਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਵਾਰੀ ਸਾਰੇ ਦੇਸ਼ ਵਾਸੀਆਂ ਨੂੰ ਡਾਕਟਰ ਸਾਹਿਬ ਦੀ ਜਯੰਤੀ ਦੀ ਬਹੁਤ ਬਹੁਤ ਵਧਾਈ ਦਿੰਦਾ।